ਉਹ ਟਿੱਬਿਆਂ ਦਾ ਪੁੱਤ ਜੰਮਿਆ, ਜੋ ਅਣਖਾਂ ਗਿਆ ਪੁਗਾ। ਉਹਨੇ ਗੱਲਾਂ ਕਰੀਆਂ ਉੱਚੀਆਂ, ਗਿਆ ਦੁਨੀਆ ਉੱਤੇ ਛਾ। ਉਹਨੇ ਕਲਮ ਚ ਪਾ ਬਾਰੂਦ ਨੂੰ, ਪਾਈ ਗੀਤਾਂ ਦੇ ਵਿੱਚ ਜਾਨ। ਅੱਜ ਮੂਸੇ ਆਲੇ ਜੱਟ ਨੂੰ ਪਿਆ ਜਾਣੇ ਕੁੱਲ ਜਹਾਨ। ਉਹਦਾ ਦੇਸ ਸੁਣੀਦਾ ਮਾਲਵਾ, ਉਹਦੀ ਪਾਣੀਆਂ ਵਰਗੀ ਤੋਰ। ਉਹਦੇ ਗੀਤ ਕਲੇਜਾ ਚੀਰਦੇ, ਜਿਉਂ ਚਲਦੀ 12 ਬੋਰ। ਸੀ ਉੱਡਦੇ ਜਿਹੜੇ ਅੰਬਰੀਂ, ਗਿਆ ਧੂੜਾਂ ਵਿੱਚ ਮਿਲਾ। ਉਹ ਮੂਸੇ ਪਿੰਡ ਦੇ ਨਾਮ ਨੂੰ ਗਿਆ ਡਾਲਰਾਂ ਵਾਂਗ ਚਲਾ, ਗਿਆ ਡਾਲਰਾਂ ਵਾਂਗ ਚਲਾ।
ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਜਰਨੈਲ ਸਿੰਘ ਦਾ ਪੋਤਾ, ਜਾਗਰ ਸਿਉਂ ਦਾ ਪੁੱਤ, ਡਾਕੂਆਂ ਦਾ ਮੁੰਡਾ।
ਜਦੋਂ ਬਰਛੇ ਵੱਢੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹੰਦੇ ਆਂ ਅਸੀਂ ਪੁੱਤ ਡਾਕੂਆਂ ਦੇ। ਹਉ ਪੱਗ ਕਤੀੜਾਂ ਦਾ ਸ਼ਹਿਰਾਂ ਨਾਲ ਨਹੀਂ ਰਲਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਹਉ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਿੰਨੇ ਵੀ ਯਾਰ ਮੇਰੇ ਸਾਰੇ ਅਗਲਾਊ ਨੇ, ਮੁੰਡਾ ਤਾਂ ਸਾਊ ਐ, ਉਹਦੇ ਗੀਤ ਭੜਕਾਊ ਨੇ। ਸਿੱਧੂ ਮੂਸੇ ਵਾਲਾ ਜੋ ਲਿਖਦਾ, ਸ਼ਰੇਆਮ ਸਾਡਾ ਚੱਲਦਾ। ਇੱਕ ਵਾਰੀ ਹੋਰ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡਾਲਰ ਗਾਣਾ ਤੁਸੀਂ ਦੇਖੋਗੇ ਡਾਕੂਆਂ ਦਾ ਮੁੰਡਾ 3 ਫਿਲਮ ਦੇ ਵਿੱਚ, ਜੋ ਕਿ 13 ਜੂਨ ਨੂੰ ਰਿਲੀਜ਼ ਹੋ ਰਹੀ ਹੈ। ਪੂਰੀ ਸਿਚੁਏਸ਼ਨ ਤੇ ਢੁਕਦਾ ਹੋਇਆ ਇਹ Song, ਤੁਸੀਂ ਪੂਰਾ ਆਨੰਦ ਮਾਣੋਗੇ। ਇਸ ਗਾਣੇ ਨੂੰ ਤੁਸੀਂ ਹਮੇਸ਼ਾ ਹੀ ਬਹੁਤ ਪਿਆਰ ਦਿੱਤਾ ਹੈ। ਸਿੱਧੂ ਮੂਸੇ ਵਾਲੇ ਬਾਈ ਦਾ ਲਿਖਿਆ ਤੇ ਗਾਇਆ ਹੋਇਆ ਇਹ ਗੀਤ, ਆਪਾਂ ਸਿੱਧੂ ਬਾਈ ਨੂੰ ਟ੍ਰਿਬਿਊਟ ਕਰਦੇ ਹਾਂ ਇਹ Song। ਤੇ 31 ਮਈ ਨੂੰ ਆ ਰਿਹਾ ਜੀ ਫਿਲਮ ਦਾ ਟ੍ਰੇਲਰ। ਸੋ ਯਾਦ ਰੱਖਿਓ, 31 ਮਈ ਨੂੰ ਫਿਲਮ ਦਾ ਟ੍ਰੇਲਰ ਆਉਣਾ। ਦੱਬ ਕੇ ਸਪੋਰਟ ਕਰਿਓ, ਸ਼ੇਅਰ ਕਰਿਓ, ਤੁਹਾਡੀ ਸਪੋਰਟ ਦੀ ਹਮੇਸ਼ਾ ਹੀ ਜ਼ਰੂਰਤ ਹੈ। ਬਾਬਾ ਜੀ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖਣ। ਲਵ you ਸਾਰਿਆਂ ਨੂੰ।